ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel SUKHPREET ACADEMY ਤੇ। I hope ਤੁਸੀਂ ਸਾਰੇ ਆਪਣੇ ਆਪਣੇ ਪਲੇਸਿਸ ਤੇ ਠੀਕ ਹੋਵੋਗੇ। ਬਹੁਤ ਹੀ ਵੱਡੀ ਖੁਸ਼ਖਬਰੀ ਦੀ ਗੱਲ ਜਿਹੜੀ ਨੋਟੀਫਿਕੇਸ਼ਨ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜੁੜਿਆ ਹੋਇਆ E T T ਤੇਈ ਸੌ ਚੌਂਹਠ ਦੀ ਭਰਤੀ ਦੇ ਨਾਲ। ਪੂਰੀ ਡਿਟੇਲ 'ਚ ਨੋਟੀਫਿਕੇਸ਼ਨ ਰੀਡ ਕਰਦੇ ਹਾਂ, ਬਟ ਉਸ ਤੋਂ ਪਹਿਲਾਂ ਜੇਕਰ ਫਸਟ ਟਾਈਮ ਤੁਸੀਂ ਸਾਡੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਕਾਈਂਡਲੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਕੋਈ ਵੀ ਲੇਟੈਸਟ ਅਪਡੇਟ ਜਿਹੜੀ ਕਿ E T T cadre, master cadre ਜਾਂ ਫਿਰ ਪੀ ਐਸ ਟੈਟ ਨਾਲ ਜੁੜੀ ਹੋਵੇ, ਤੁਹਾਡੇ ਤੋਂ ਸਕਿਪ ਨਾ ਹੋਵੇ। ਹਾਂਜੀ, ਰੀਡ ਕਰ ਦਿਆਂਗੇ ਨੋਟੀਫਿਕੇਸ਼ਨ। ਦਫ਼ਤਰ ਡਾਇਰੈਕਟੋਰੇਟ ਸਿੱਖਿਆ ਵਿਭਾਗ ਪੰਜਾਬ, ਐਸ ਐਸ ਏ ਨਗਰ ਅਮਲ ਟੂ ਸ਼ਾਖਾ ਸੇਵਾ ਵਿਖੇ, ਜ਼ਿਲ੍ਹਾ ਸਿੱਖਿਆ ਅਫਸਰ ਅੰਮ੍ਰਿਤਸਰ, ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, ਪਠਾਨਕੋਟ ਤੇ ਤਰਨਤਾਰਨ। ਮੀਮੋ ਨੰਬਰ ਵੀ ਦਿੱਤਾ ਹੋਇਆ ਹੈਗਾ। ਪੰਦਰਾਂ ਤਿੰਨ ਦੋ ਹਜ਼ਾਰ ਪੱਚੀ ਅੱਜ ਦਾ ਹੀ ਨੋਟੀਫਿਕੇਸ਼ਨ ਹੈ। ਵਿਸ਼ਾ E T T ਕਾਡਰ ਦੀਆਂ ਤੇਈ ਸੌ ਚੌਂਹਠ ਅਸਾਮੀਆਂ ਦੇ ਯੋਗ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਦੇਣ ਸੰਬੰਧੀ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਲਿਖਿਆ ਜਾਂਦਾ ਹੈ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਗੁਰੂ ਨਾਨਕ ਭਵਨ ਨੇੜੇ ਡੀ ਸੀ ਅਫਸਰ, ਭਾਰਤ ਨਗਰ ਚੌਂਕ, ਲੁਧਿਆਣਾ ਵਿਖੇ ਮਿਤੀ ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਰਾਜ ਪੱਧਰੀ ਸਮਾਗਮ ਕਰਕੇ ਕਰ ਕਮਲਾਂ ਨਾਲ ਤੇਈ ਸੌ ਚੌਂਹਠ E T T ਕਾਦਰ ਦੀਆਂ ਅਸਾਮੀਆਂ ਵਿਰੁੱਧ ਚੁਣੇ ਗਏ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣਗੇ। ਉਕਤ ਸਮਾਗਮ ਲਈ ਆਪ ਆਪਣੇ ਦਫ਼ਤਰ ਦੇ ਕਿਸੇ ਵੀ ਅਧਿਕਾਰੀ, D P O, deputy D P O, B P O, dealing head ਜਾਂ ਕਲਰਕ ਦੀ ਲਿਖਤੀ ਡਿਊਟੀ ਲਗਾਉਂਦੇ ਹੋਏ ਮਿਤੀ ਉੱਨੀ ਤਿੰਨ ਦੋ ਹਜ਼ਾਰ ਪੱਚੀ ਅੱਠ ਵਜੇ I D proof ਲੈ ਕੇ ਗੁਰੂ ਨਾਨਕ ਭਵਨ ਲੁਧਿਆਣਾ ਵਿਖੇ ਪਹੁੰਚਣ ਲਈ ਪਾਬੰਦ ਕੀਤਾ ਜਾਵੇ ਤੇ ਡਿਊਟੀ ਪੱਤਰ ਦੀ ਕਾਪੀ ਇਸ ਦਫ਼ਤਰ ਨੂੰ ਭੇਜਣੀ ਯਕੀਨੀ ਬਣਾਈ ਜਾਵੇ। ਇਸ ਨੂੰ ਅਤੀ ਜ਼ਰੂਰੀ ਸਮਝਿਆ ਜਾਵੇ। ਕਿਸੇ ਵੀ ਦੇਰੀ ਜਾਂ ਅਣਗਹਿਲੀ ਦੀ ਜ਼ਿੰਮੇਵਾਰੀ ਆਪ ਜੀ ਦੀ ਨਿੱਜੀ ਹੋਵੇਗੀ। ਸਹਾਇਕ ਡਾਇਰੈਕਟਰ ਅਮਲਾ ਟੂ। ਤਾਂ ਇਹ ਸੀ ਬਹੁਤ ਹੀ ਜਿਹੜੀ ਇੰਪੋਰਟੈਂਟ ਤੇ ਲੇਟੈਸਟ ਅਪਡੇਟ ਜਿਹੜੀ E T T ਤੇਈ ਸੌ ਚੌਂਹਠ ਦੀ ਅਸਾਮੀਆਂ ਦੇ ਨਾਲ ਜੁੜੀ ਹੋਈ, ਉਹਨਾਂ ਨੂੰ ਨਿਯੁਕਤੀ ਪੱਤਰ ਦੇਣ ਦੇ ਸੰਬੰਧੀ ਜਿਹੜੀ ਇਹ ਜੁੜੀ ਹੋਈ ਸੀਗੀ। ਤਾਂ ਇਸ ਦੇ ਵਿੱਚ ਉਹਨਾਂ ਨੇ ਕਿਸੇ ਵੀ ਦਫ਼ਤਰ ਦੇ ਜਿਹੜੇ ਇਹਨਾਂ ਦੇ ਅਧਿਕਾਰੀ, ਜਿਵੇਂ ਕਲਰਕ, ਡੀਲਿੰਗ ਹੈੱਡ, ਉਹਨਾਂ ਨੂੰ ਵੀ ਅੱਠ ਵਜੇ ਉੱਥੇ ਆਪਦੇ I D proof ਲੈ ਕੇ ਪਹੁੰਚਣ ਲਈ ਕਿਹਾ ਗਾ। ਬਾਕੀ ਜੇਕਰ ਸਾਨੂੰ ਹੋਰ ਵੀ ਇਸੇ ਤਰ੍ਹਾਂ ਦੀਆਂ ਹੋਰ ਲੇਟੈਸਟ ਅਪਡੇਟਸ ਸਾਨੂੰ ਪਤਾ ਲੱਗਦੀਆਂ ਨੇ, ਅਸੀਂ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਾਂਗੇ। ਉਨਾਹਠ ਚੁਰਾਨਵੇਂ ਦੀ ਵੀ ਆਪਾਂ ਨੂੰ ਉਮੀਦ ਹੈ ਬਹੁਤ ਜਲਦ ਕੋਈ ਖੁਸ਼ਖਬਰੀ ਆਪਾਂ ਨੂੰ ਵੇਖਣ ਨੂੰ ਮਿਲੂਗੀ। ਹੋਰ ਲੇਟੈਸਟ ਅਪਡੇਟ ਤੇ ਪੋਸਟਾਂ ਦੇ ਲਈ ਜੁੜੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ। ਆਉਣ ਵਾਲੀ ਵੀਡੀਓ ਵਿੱਚ ਕੇ ਵੀ ਐਸ 'ਚ ਆਉਣ ਵਾਲੀਆਂ ਸਾਰੀਆਂ ਭਰਤੀਆਂ ਨੂੰ ਡਿਟੇਲ 'ਚ ਡਿਸਕਸ ਕਰਾਂਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।